ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਕਰਨਾ ਚਾਹੁੰਦੇ ਆ, ਅੱਜ ਕੌਮ ਇੰਨੇ ਨਾਜ਼ੁਕ ਮੋੜ ਤੋਂ ਗੁਜ਼ਰ ਰਹੀ ਹੈ ਕਿ ਉਹਨਾਂ ਨੂੰ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਬਹੁਤ ਔਖਾ ਹੈ। ਜਿਹੜਾ ਵੈਰੀ ਹੈ, ਜਿਹੜਾ ਬ੍ਰਾਹਮਣਵਾਦ ਹੈ।
ਧਰਮੀ ਉਹ ਰਹਿੰਦਾ ਪੱਕਾ ਹੁੰਦਾ ਜੋ ਸੱਚਾ ਸੁੱਚਾ, ਸਤਿਗੁਰਿਓ ਬਚਨ ਸੁਣਾਉਂਦੇ, ਛਾਤੀ ਨਾਲ ਕੁੱਟ ਕੇ ਲਾਉਂਦੇ। ਵਾਓ ਕੌਮ ਦਿਆ ਸਿਪਾ ਤੂੰ ਸਲਾਰਾ, ਕਦੇ ਨਾ ਲੱਗੇ ਡਰ ਮੌਤ ਤੋਂ ਹੁੰਦਾ ਜਿਨ੍ਹਾਂ ਨੂੰ ਇਹ ਧਰਮ ਪਿਆਰਾ, ਕਦੇ ਨਾ ਲੱਗੇ ਡਰ ਮੌਤ ਤੋਂ।
ਉਹਨੇ ਇਦਾਂ ਦੇ ਲਫ਼ਜ਼ ਬੋਲੇ ਨੇ, ਉਹਦਾ ਜਵਾਬ ਵੀ ਦਿੱਤਾ ਗੁਰਮੁਖ ਪਿਆਰਿਆਂ ਨੇ। ਪਰ ਸਾਨੂੰ ਸੁਚੇਤ ਰਹਿਣਾ ਚਾਹੀਦਾ ਹੈ, ਜਿਹੜਾ ਸਾਨੂੰ ਆਪਣੇ ਗੁਰੂ ਦੇ ਨਾਲੋਂ ਗੁਰਮੁਖ ਪਿਆਰਿਓ ਤੋੜਦਾ ਹੈ, ਸਾਡੇ ਗੁਰਾਂ ਲਈ ਅਪਮਾਨ ਕਰਦਾ ਹੈ। ਮੱਸੇ ਰੰਗੜ ਦਾ ਕੀ ਆਹੀ ਦਾ ਕਸੂਰ ਸੀਗਾ, ਮਾਫ ਕਰ ਦੇਣਾ ਸੀ ਵੀ ਇੰਨੀ ਗਿਰਾਵਟ 'ਚ ਚਲੇ ਗਏ ਆ। ਰੌਲਾ ਕੀ ਸੀਗਾ? ਕਹਿੰਦੇ ਸ਼ਰਾਬ ਪੀਂਦਾ ਸੀ, ਸ੍ਰੀ ਹਰਿਮੰਦਰ ਸਾਹਿਬ ਬੈਠ ਕੇ ਸ਼ਰਾਬ ਪੀਂਦਾ ਸੀ ਤੇ ਮੁਜਰਾ ਕਰਾਉਂਦਾ ਸੀ, ਵੇਸ਼ਵਾ ਗਣਕਾ ਤੋਂ ਨਾਚ ਕਰਾਉਂਦਾ ਸੀ। ਖਿਮਾ ਕਰ ਦੇਣਾ, ਦੋਵੇਂ ਕੰਮ ਸਿੱਖ ਕਰਦੇ ਅੱਜ ਜਿਹੜੇ ਕਹਿੰਦੇ ਸੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ। ਆਖੋ ਸਤਨਾਮ ਵਿਆਹਾਂ 'ਚ ਸ਼ਰਾਬਾਂ ਦੀਆਂ ਬੋਤਲਾਂ ਸਾਡੇ ਘਰਾਂ ਹੁੰਦੀਆਂ, ਮਾਫ ਕਰ ਦੇਣਾ।
ਵਾਹਿਗੁਰੂ।
ਤੇ ਸਾਡੀਆਂ ਸਟੇਜਾਂ ਤੇ ਬਹਿ ਕੇ ਜਿੱਥੇ ਅਸੀਂ ਬੈਠੇ ਆ, ਨਾਲ ਸਾਡੀਆਂ ਧੀਆਂ ਬੈਠੀਆਂ, ਨਾਲ।
ਬੂੰਦ ਬੂੰਦ ਵਿੱਚ ਮਸਤੀ, ਬਿਨਾਂ ਝਿਜਕਦੇ ਪੀਓ ਇਸ ਨੂੰ। ਬੂੰਦ ਬੂੰਦ ਵਿੱਚ ਮਸਤੀ ਤੇ ਕਿਵੇਂ ਝੂਠ ਬੋਲਿਆ ਕੋਈ ਨਾ, ਮੈਂ ਕੋਈ ਕੁਫਰ ਤੋਲਿਆ ਕੋਈ ਨਾ, ਕੋਈ ਨਾ ਬਈ ਕੋਈ ਨਾ।
PUNJABI radio LOHAM, music director Sukhpal Singh Sukha.